ਸਟੇਟ ਕਹਿੰਦਾ ਅਸੀਂ ਇਨਕੁਆਇਰੀ ਕਰਨੀ ਹੈ, ਫੈਡਰਲ ਕਹਿੰਦਾ ਅਸੀਂ ਕਰਨੀ ਹੈ। ਜਿਹੜਾ ਮਿਨੀਸੋਟਾ ਦੇ ਵਿੱਚ ਕਾਂਡ ਹੋਇਆ ਸੀ, ਜਿਹੜਾ ਗੋਲੀ ਮਾਰ ਕੇ ਔਰਤ ਦੀ ਮੌਤ ਹੋਈ ਸੀ, ਰੌਲਾ ਲੱਫੜ ਪੈ ਗਿਆ ਜੀ ਇਸ ਤੇ। ਤੇ ਹੁਣ ਕਿਹਦੇ ਹੱਕ ਦੇ ਵਿੱਚ ਕੌਣ ਇਨਕੁਆਇਰੀ ਕਰ ਸਕਦਾ ਤੇ ਕੋਰਟ ਤੱਕ ਜਾ ਸਕਦਾ ਮਾਮਲਾ?
USA ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ GST truck permits ਨੂੰ ਕੰਟੈਕਟ ਕਰੋ 559-389-7772। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ। ਬਰਾੜ ਸਾਹਿਬ, ਬਿਲਕੁਲ ਲੱਗਦਾ ਇਦਾਂ ਹੀ ਆ ਕਿ ਵੈਸੇ ਤਾਂ ਇਨਕੁਆਇਰੀ ਵਗੈਰਾ ਕੋਰਟ 'ਚ ਜਾਂਦੀ ਹੁੰਦੀ ਹੈ, ਕਿਤੇ ਇਹ ਨਾ ਹੋਵੇ ਕਿ ਇਨਕੁਆਇਰੀ ਹੋਣ ਤੋਂ ਪਹਿਲਾਂ ਮਾਮਲਾ ਇਸ ਕਰਕੇ ਕੋਰਟ 'ਚ ਜਾਵੇ ਕਿ ਇਨਕੁਆਇਰੀ ਕਰਨੀ ਕਿਹਨੇ ਹੈ। ਇਸ ਵੇਲੇ ਇਹ ਜਿਹੜਾ ਇੱਕ ਕਿਸਮ ਦਾ ਡੈਡਲੌਕ ਆ, ਉਹ ਲੱਗਦਾ ਨਜ਼ਰ ਆ ਰਿਹਾ ਹੈ। ਰੀਸੈਂਟ ਜਿਹੜੀਆਂ ਖਬਰਾਂ ਆ, ਉਹ ਇਹ ਦੱਸ ਰਹੀਆਂ, ਰੀਸੈਂਟ ਰਿਪੋਰਟਸ ਦੇ ਵਿੱਚ ਇਹ ਤਕਰੀਬਨ ਜ਼ਾਹਿਰ ਹੋ ਚੁੱਕਿਆ ਕਿ ਮਿਨੀਆਪੋਲਿਸ ਤੇ ਫੈਡਰਲ ਏਜੰਸੀਜ਼ ਆਪਸ ਦੇ ਵਿੱਚ ਆਹਮੋ ਸਾਹਮਣੇ ਖੜ੍ਹੇ ਹੋਏ ਆ। ਦੋਵੇਂ ਨਹੀਂ ਚਾਹੁੰਦੇ ਕਿ ਜਾਂਚ ਜਿਹੜੀ ਉਹ ਦੂਜੇ ਹੱਥਾਂ ਦੇ ਵਿੱਚ ਦਿੱਤੀ ਜਾਵੇ। ਮਿਨੀਆਪੋਲਿਸ ਦੀ ਸਟੇਟ ਐਡਮਿਨਿਸਟ੍ਰੇਸ਼ਨ ਚਾਹੁੰਦੀ ਹੈ ਕਿ ਜਾਂ ਜਿਹੜੀ ਜਾਂਚ ਪੜਤਾਲ ਆ ਉਹ ਆਪਣੇ ਤੌਰ ਤੇ ਕਰਵਾਉਣ, ਤੇ ਉਧਰ ਦੂਜੇ ਪਾਸੇ FBI ਚਾਹੁੰਦੀ ਹੈ ਕਿ ਇਹ ਮਾਮਲਾ ਉਹਨਾਂ ਦੇ ਹੱਥਾਂ ਦੇ ਵਿੱਚ ਆ ਜਾਵੇ। ਇਹ ਜਿਹੜਾ ਰਿਫਟ ਆ ਬਰਾੜ ਸਾਹਿਬ, ਕਾਫੀ ਜ਼ਿਆਦਾ ਡੂੰਘਾ ਹੁੰਦਾ ਜਾ ਰਿਹਾ ਮਿਨੇਸੋਟਾ ਸਟੇਟ ਅਫੀਸ਼ੀਅਲ ਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿਚਾਲੇ। ਇਹ ਕੰਟਰੋਵਰਸੀ ਦੇ ਬਾਰੇ ਆਪਾਂ ਪਹਿਲਾਂ ਵੀ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਰੇਨੀ ਗੂਡ ਨਾਮ ਦੀ ਜਿਹੜੀ ਲੇਡੀ 37 ਸਾਲਾਂ ਦੀ, ਜੋ ਕੁਝ ਵੀ ਉਹਦੇ ਨਾਲ 7 ਜਨਵਰੀ ਨੂੰ ਵਾਪਰਿਆ, ਉਸ ਤੋਂ ਬਾਅਦ ਬਰਾੜ ਸਾਹਿਬ ਹੁਣ ਇਹ ਜਿਹੜਾ ਮੈਟਰ ਆ, ਇਹ ਇਨਕੁਆਇਰੀ ਦੇ ਨੇੜੇ ਤੇੜੇ, ਇਨਵੈਸਟੀਗੇਸ਼ਨ ਦੇ ਨੇੜੇ ਤੇੜੇ ਘੁੰਮ ਰਿਹਾ। ਇਹਦੀ ਜਿਹੜੀ ਸ਼ੁਰੂਆਤੀ ਜਾਂਚ ਆ, ਉਹ ਮਿਨੇਸੋਟਾ ਦੇ ਬਿਊਰੋ ਆਫ ਕ੍ਰਿਮੀਨਲ ਐਪਰੀਹੈਂਸ਼ਨ, ਜਿਹਨੂੰ BCA ਕਹਿੰਦੇ ਆ, ਉਹਨਾਂ ਦੇ ਵੱਲੋਂ ਬਰਾੜ ਸਾਹਿਬ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਵੱਧ ਤੋਂ ਵੱਧ ਇੱਕ ਜੁਆਇੰਟ ਇਨਵੈਸਟੀਗੇਸ਼ਨ ਕਰਵਾ ਸਕਦੇ ਹਾਂ, ਜਿਹਦੇ ਵਿੱਚ ਮੇਨ ਕੰਟਰੋਲ ਹੈ ਜਿਹੜਾ ਉਹ BCA ਦਾ ਰਹੂਗਾ, ਬਟ ਫੈਡਰਲ ਅਥਾਰਟੀਜ਼ ਨੂੰ ਨਾਲ ਲੈ ਕੇ ਜਿਹੜੀ ਜਾਂਚ ਪੜਤਾਲ ਆ ਉਹ ਕੀਤੀ ਜਾ ਸਕਦੀ ਹੈ। ਹਾਲਾਂਕਿ ਇਸ ਗੱਲਬਾਤ ਤੋਂ ਜਾਂ ਇਸ ਤਰਕ ਤੋਂ FBI ਤੇ US attorney office ਉਹਨਾਂ ਨੇ ਟੋਟਲੀ ਐਬਰਪਟਲੀ ਫਰੋਜ਼ ਆਊਟ ਕੀਤਾ। ਉਹ ਕਹਿੰਦੇ ਕਿ ਬਿਲਕੁਲ ਨਹੀਂ, ਇਹ ਜਿਹੜੀ ਜਾਂਚ ਆ ਇਕੱਲੇ ਤੌਰ ਤੇ ਫੈਡਰਲ ਅਥਾਰਟੀਜ਼ ਕਰਨਗੀਆਂ। ਕਿਸੇ ਵੀ ਤਰੀਕੇ ਨਾਲ ਇਸ ਜਾਂਚ ਪੜਤਾਲ ਦਾ ਜਿਹੜਾ ਸੋਲ ਕੰਟਰੋਲ ਆ, ਐਵੀਡੈਂਸ ਦਾ ਕੰਟਰੋਲ ਆ, ਵਿਟਨੈਸ ਦੇ ਇੰਟਰਵਿਊਜ਼ ਆ, ਉਹ ਅਸੀਂ BCA ਨੂੰ ਨਹੀਂ ਦੇ ਸਕਦੇ। ਕਹਿਣ ਤੋਂ ਭਾਵ ਕਿ ਉਹ Minnesota Bureau of Criminal Apprehension ਨੂੰ ਨਹੀਂ ਦੇ ਸਕਦੇ। ਫੈਡਰਲ ਸਟਾਂਸ ਬਰਾੜ ਸਾਹਿਬ ਇਹਦੇ ਉੱਤੇ ਇਹ ਆ, ਉਹ ਕਹਿੰਦੇ ਕਿ ਕਿਉਂਕਿ ਇਸ ਸਾਰੀ ਘਟਨਾਕ੍ਰਮ ਦੇ ਵਿੱਚ ਇੱਕ ਫੈਡਰਲ ਏਜੰਟ ਇਨਵੋਲਵਡ ਆ, ਉਸ ਵੇਲੇ ਇਨਵੋਲਵਡ ਆ ਜਦੋਂ ਉਹ ਫੈਡਰਲ ਡਿਊਟੀਆਂ ਕਰ ਰਿਹਾ ਸੀਗਾ। ਫੈਡਰਲ ਡਿਊਟੀ ਤੇ ਨਾ ਹੁੰਦਾ, ਆਫ ਡਿਊਟੀ ਹੁੰਦਾ, ਫਿਰ ਵੀ ਇੱਕ ਪਲ ਲਈ ਇਹਦੇ ਬਾਰੇ ਸੋਚਿਆ ਜਾ ਸਕਦਾ ਸੀ, ਪਰ federal agent on federal duty ਇਸ ਇਨਸੀਡੈਂਟ ਦੇ ਵਿੱਚ ਇਨਵੋਲਵਡ ਆ, ਸੋ ਸਿੱਧੇ ਤੌਰ ਤੇ ਇਹ ਐਕਸਕਲੂਸਿਵ ਫੈਡਰਲ ਜੂਰਿਸਡਿਕਸ਼ਨ ਬਣ ਜਾਂਦੀ ਹੈ। ਇਸ ਕਰਕੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹਦੀ ਜਿਹੜੀ ਜਾਂਚ ਪੜਤਾਲ ਆ ਉਹ ਸਟੇਟ ਅਫੀਸ਼ੀਅਲਸ ਨੂੰ ਨਹੀਂ ਸੌਂਪ ਸਕਦੇ। ਔਨ the other hand, ਜੇ ਸਟੇਟ ਦੇ ਸਟਾਂਸ ਦੀ ਗੱਲ ਕਰੀਏ ਤਾਂ ਗਵਰਨਰ ਟਿਮ ਵਾਲਜ਼ ਤੇ ਮਿਨੀਆਪੋਲਿਸ ਦੇ ਮੇਅਰ ਜੈਕਬ ਫਰੇ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਜਿਹੜਾ ਪੂਰਾ ਮੈਥ ਹੈ ਇਹ ਪ੍ਰੋਬਲਮੈਟਿਕ ਬਣ ਚੁੱਕਿਆ ਹੈ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿਉਂਕਿ ਇਹ ਜੋ ਕੁਝ ਵੀ ਵਾਪਰਿਆ, ਸਾਰੀ ਘਟਨਾ ਹੈ ਜਿਹੜੀ ਉਹ ਮਿਨੀਆਪੋਲਿਸ ਦੀ ਸੋਲ ਦੇ ਉੱਤੇ ਹੋਈ ਹੈ, ਮਿਨੀਸੋਟਾ ਦੀ ਧਰਤੀ ਦੇ ਉੱਤੇ ਹੋਈ ਹੈ। ਉਹ ਕਹਿੰਦੇ ਕਿ ਸਾਡੀ ਸੋਲ ਆ, ਇਹ ਸਾਡੀ ਜੁਰਿਸਡਿਕਸ਼ਨ ਆ, ਇੱਥੇ ਟੋਟਲੀ ਜਿਹੜਾ ਕਲੀਅਰ ਲੀਗਲ ਰਾਈਟ ਆ ਉਹ ਸਾਡਾ ਆ, ਕਿਉਂਕਿ ਡੈਥ ਇੱਥੇ ਹੋਈ ਹੈ, ਇਸ ਕਰਕੇ ਅਸੀਂ ਕਿਸੇ ਵੀ ਹੋਰ ਏਜੰਸੀ ਦੇ ਹੱਥ ਵਿੱਚ ਇਹ ਜਾਂਚ ਪੜਤਾਲ ਨਹੀਂ ਸੌਂਪ ਸਕਦੇ। ਜੀ ਬਰਾੜ ਸਾਹਿਬ।
ਪਰ ਇੱਥੇ ਗੱਲ ਇਹ ਵੀ ਦੇਖੀ ਜਾਵੇ ਵੀ ਜਿਹੜੀ ਏਜੰਸੀ ਹੈਗੀ ਆ, ਜਿਹੜਾ ਡਿਪਾਰਟਮੈਂਟ ਹੈਗਾ, ਉਹ ਫੈਡਰਲ ਨਾਲ ਲੱਗਦਾ, ਕਿ ਫੈਡਰਲ ਫਿਰ ਆਪਦੇ EMPLOYE ਦੇ ਵਿੱਚ ਕੋਈ ਗਲਤੀ ਕੱਢ ਸਕਦਾ ਵੀ ਦੂਜਾ ਬੰਦਾ ਹੀ ਕਰਦਾ ਹੁੰਦਾ ਜਾਂਚ, ਜੇ ਕਰ ਸਕਦਾ ਨਿਰਪੱਖ ਹੋ ਕੇ, ਇਹਦੇ ਬਾਰੇ ਕੀ ਹੋ ਸਕਦਾ ਜੀ?
ਬਿਲਕੁਲ ਭੱਟ ਸਾਹਿਬ, ਇਹ ਤੁਸੀਂ ਬਹੁਤ ਇੱਕ ਪਤੇ ਦੀ ਗੱਲ ਇਹਦੇ ਵਿੱਚ ਐਡ ਕੀਤੀ ਹੈ ਕਿ ਜਿਹੜੀ ਜਾਂਚ ਪੜਤਾਲ ਆ ਉਹ ਹਮੇਸ਼ਾ ਇੱਕ ਤੀਜੀ ਧਿਰ ਕਰਦੀ ਹੁੰਦੀ ਹੈ। ਜਿਹੜੀ ਸਾਈਡ ਇਨਵੋਲਵਡ ਹੁੰਦੀ ਆ, ਜਿਨ੍ਹਾਂ ਦੇ ਵੱਲੋਂ ਕੁਝ ਕੀਤਾ ਗਿਆ ਹੁੰਦਾ, ਉਹਨਾਂ ਦੋਹਾਂ ਨੂੰ ਪਾਸੇ ਰੱਖ ਕੇ ਕੋਈ ਥਰਡ ਪਾਰਟੀ ਹੁੰਦੀ ਹੈ ਜਿਹੜੀ, ਉਹਦੇ ਵੱਲੋਂ ਇੱਕ ਇੰਡੀਪੈਂਡੈਂਟ ਜਾਂਚ ਪੜਤਾਲ ਕਰਵਾਈ ਜਾਣੀ ਚਾਹੀਦੀ ਹੁੰਦੀ ਹੈ, ਤਾਂ ਹੀ ਜਿਹੜੀ ਜਾਂਚ ਆ ਉਹ ਤੱਥਾਂ ਦੇ ਆਧਾਰ 'ਤੇ ਹੁੰਦੀ ਹੈ। ਜਿਹਦੇ ਨਾਲ ਕਿਤੇ ਧੱਕਾ ਹੋਇਆ, ਜੇ ਉਹ ਜਾਂਚ ਕਰਵਾਉਂਦੇ ਆ ਤਾਂ ਉਹ ਆਪਣੇ ਐਂਗਲ ਤੋਂ ਸੋਚਦੇ ਆ, ਜਾਂ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਹੁੰਦੇ ਆ ਕਿ ਇਹਨਾਂ ਨੇ ਧੱਕਾ ਕੀਤਾ, ਜਦੋਂ ਉਹ ਜਾਂਚ ਪੜਤਾਲ ਕਰਦੇ ਆ ਤਾਂ ਉਹਨਾਂ ਆਪਣੇ ਐਂਗਲ ਨੂੰ ਵਿਚਾਰ ਕੇ ਚੱਲਣਾ ਹੁੰਦਾ। ਸੋ ਇਸ ਕਰਕੇ ਇਹ ਜਿਹੜੀ ਇਨਵੈਸਟੀਗੇਸ਼ਨ ਆ, ਇਨਕੁਆਇਰੀਜ਼ ਆ, ਇੰਟਰਵਿਊ ਆ ਜਾਂ ਐਵੀਡੈਂਸਸ ਦਾ ਕੰਟਰੋਲ ਆ ਜਿਹੜਾ, ਉਹ ਇੱਕ ਥਰਡ ਪਾਰਟੀ ਦੇ ਕੋਲੇ ਹੋਣਾ ਬਣਦਾ ਆ, ਜਿਹੜੀ ਬਿਲਕੁਲ ਇਸ ਮੈਟਰ ਦੇ ਉੱਤੇ ਨਿਰਪੱਖ ਹੋਵੇ, ਜਿਹਦੀ ਦੋਵਾਂ ਦੇ ਨਾਲ ਨਾ ਕਿਸੇ ਕਿਸਮ ਦੀ ਨੇੜਤਾ ਹੋਵੇ, ਨਾ ਕਿਸੇ ਕਿਸਮ ਦਾ ਵੈਰ ਵਿਰੋਧ ਹੋਵੇ।